ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਕਰ ਰਹੇ ਹਾਂ DBW 327 variety ਦੀ ਬਿਜਾਈ ਤੇ ਇਹ ਆਪਾਂ ਘਰ ਦਾ ਬੀਜ ਰੱਖਿਆ ਸੀ। ਪਿਛਲੇ ਸਾਲ ਇਸ ਵੈਰਾਈਟੀ ਦਾ ਵਧੀਆ ਝਾੜ ਆਇਆ ਸੀ। ਬਾਕੀ ਜਿੰਨਾ ਵੀ ਝਾੜ ਇਹ ਤਕਰੀਬਨ ਮੌਸਮ ਤੇ ਨਿਰਭਰ ਹੁੰਦਾ। ਜੇ ਫਸਲ ਦੇ ਅਨੁਕੂਲ ਮੌਸਮ ਹੁੰਦਾ ਤਾਂ ਜਿਹੜਾ ਝਾੜ ਆਪਾਂ ਨੂੰ ਦੇਖਣ ਨੂੰ ਬਹੁਤ ਵਧੀਆ ਮਿਲਦਾ। ਤੇ ਇਸ ਤੋਂ ਬਾਅਦ ਆਪਾਂ 2 ਕੁ ਕਿੱਲੇ DBW 327 plus 187 ਦੀ ਬਿਜਾਈ ਕਰਨੀ ਹੈ। ਦੋਨਾਂ ਦਾ ਬੀਜ ਰਲਾ ਕੇ ਜਿਹੜਾ 327 ਦਾ ਬੀਜ ਥੋੜ੍ਹਾ ਕੁ ਜ਼ਿਆਦਾ ਪਾਵਾਂਗੇ, 187 ਦਾ ਬੀਜ ਥੋੜ੍ਹਾ ਘੱਟ ਪਾਵਾਂਗੇ। ਤੇ 10 ਨਵੰਬਰ ਦੇ ਲਗਭਗ ਆਪਾਂ ਦੂਜੀ ਵੈਰਾਈਟੀ ਜਿਹੜੀ ਕਿ PBW 826 variety ਦੀ ਬਿਜਾਈ ਕਰਾਂਗੇ। ਉਹ ਥੋੜ੍ਹੀ ਆਪਾਂ ਲੇਟ ਬਿਜਾਈ ਕਰਨੀ ਹੈ, 10 ਨਵੰਬਰ ਦੇ ਲਗਭਗ ਆਪਾਂ ਬਿਜਾਈ ਕਰਨੀ ਉਸ ਦੀ। ਤੇ ਬਾਕੀ ਆਪਣੀ ਜ਼ਮੀਨ ਦੇ ਵਿੱਚ ਵੱਤਰ ਬਹੁਤ ਹੈ, ਕਿਉਂਕਿ ਜਿਹੜੀ ਸਾਡੀਆਂ ਇੱਧਰ ਜ਼ਮੀਨਾਂ ਨੇ, ਡਾਕਰ ਜ਼ਮੀਨਾਂ ਨੇ, ਠੰਡੇ ਖੇਤ ਨੇ, ਵੀ ਜਲਦੀ ਵੱਤਰ ਨਹੀਂ ਗਵਾਉਂਦੀਆਂ। ਵੈਸੇ 5-6 ਤਰੀਕ ਦੇ ਲਗਭਗ ਇੱਕ ਜਿਹੜੀ ਬਾਰਿਸ਼ ਵੀ ਹੋ ਗਈ ਸੀ ਤੇ ਉਸੇ ਵੱਤਰ ਦੇ ਵਿੱਚ ਆਪਾਂ ਸੁਪਰ ਸੀਡਰ ਦੇ ਨਾਲ ਬਿਜਾਈ ਕਰ ਰਹੇ ਹਾਂ, ਕਿਉਂਕਿ ਜਿੰਨਾ ਜਿਹੜਾ ਵੱਤਰ ਜ਼ਮੀਨ ਦੇ ਵਿੱਚ ਵਧੀਆ ਹੋਵੇਗਾ, ਓਨਾ ਜਿਹੜਾ ਆਪਣਾ ਕਣਕ ਦਾ ਜੰਮ ਵਧੀਆ ਹੋਵੇਗਾ। ਤੇ ਇਹ ਆਪਣਾ ਜਿਹੜੀ ਵੈਰਾਈਟੀ ਦਾ DBW 327 ਦਾ ਆਪਾਂ ਬੀਜ ਘਰ ਦਾ ਰੱਖਿਆ ਸੀ। ਤੇ ਆਪਾਂ 2-3 ਸਾਲ ਬਾਅਦ ਜਿਹੜੀ ਵੈਰਾਈਟੀ ਆਪਾਂ ਜ਼ਿਆਦਾ ਖੇਤ ਵਿੱਚ ਲਾਉਣੀ ਹੁੰਦੀ ਹੈ, ਆਪਾਂ 2-3 ਸਾਲ ਬਾਅਦ 1-2 ਕਿੱਲਿਆਂ ਦਾ ਬੀਜ ਲੈ ਕੇ ਲੈ ਆਉਣੇ ਆ ਤੇ ਉਹਦੇ ਵਿੱਚੋਂ ਹੀ ਫਿਰ ਆਪਾਂ ਅਗਲੇ ਸਾਲ ਵਾਸਤੇ ਬੀਜ ਬਣਾ ਲੈਂਦੇ ਹਾਂ। ਵੀ ਇਹ ਨਹੀਂ ਵੀ ਆਪਾਂ ਸਾਰੇ ਖੇਤ ਦਾ ਹੀ ਬੀਜ ਮੁੱਲ ਲੈ ਕੇ ਆਉਣੇ ਆ, 1-2 ਕਿੱਲਿਆਂ ਦਾ ਲੈ ਆਉਣੇ ਆ। ਜਿਹੜੀ ਵੈਰਾਈਟੀ ਆਪਾਂ ਜ਼ਿਆਦਾ ਖੇਤ ਵਿੱਚ ਲਾਉਣੀ ਹੁੰਦੀ ਹੈ ਤੇ ਉਹਨਾਂ ਵਿੱਚੋਂ ਫਿਰ ਅਗਲੇ ਸਾਲ ਵਾਸਤੇ ਆਪਾਂ ਅਗਲੇ ਸਾਲ ਵਾਸਤੇ ਬੀਜ ਘਰ ਦਾ ਤਿਆਰ ਕਰ ਲੈਂਦੇ ਹਾਂ, ਫਿਰ 2-3 ਸਾਲ ਉਸ ਦੀ ਬਿਜਾਈ ਕਰਦੇ ਹਾਂ। ਇਸ ਤਰ੍ਹਾਂ ਆਪਾਂ ਕਰਦੇ ਹਾਂ। ਤੇ ਬਾਕੀ ਤੁਸੀਂ ਇਸ ਵਾਰ ਕਿਹੜੀ ਵੈਰਾਈਟੀ ਦੀ ਬਿਜਾਈ ਕਰ ਰਹੇ ਹੋ, ਜ਼ਰੂਰ ਆਪਣਾ ਕਮੈਂਟਾਂ ਦੇ ਵਿੱਚ ਦੱਸਿਆ ਜੀ।